ਭਰਾ ਬਿਮਾਰ ਨਿਕਲਿਆ ਤੂੰ ਯਾਰ ਜੇ ਚਪੇੜਾ ਮਾਰਨੀ ਆ ਮੈਂ ਵਿੱਚੇ ਹੀ ਛੱਡ ਜੂ ਸਾਰਾ ਕੰਮ ਮੈਂ ਵਿੱਚੇ ਹੀ ਛੱਡ ਜਾਂਦਾ ਹੁੰਦਾ
ਮੈਂ ਮੇਰੇ ਭਰਾ ਦਾ ਵਿੱਚ ਰਹਿਣਾ ਨਾਲ ਮੇਰੇ ਮੇਰਾ ਇੱਕ ਮਿੰਟ
ਮੈਂ ਆਪਣੇ ਵਾਲਾ ਭੇਜਦਾ ਵਿਹਲਾ।
ਜਾਂ ਰਹਿਣ ਦੇ ਫੇਰ ਮੈਂ ਮੈਂ ਘਰ ਛੱਡ ਜਾਣਾ ਉਦਣੇ ਮੈਂ ਤੈਨੂੰ
ਨਾ ਤੇਰਾ ਭੇਜਣਾ ਨਾ ਤੇਰਾ ਭੇਜਣਾ ਪੈਸੇ ਮੈਂ ਰੱਖਣੇ ਉਹ
ਰਹਿਣ ਦੇ ਫੇਰ ਭੈਣ ਤੂੰ ਸਿੱਧੀ ਗੱਲ ਜਿਹੜੀ ਨਵੀਂ ਕਣਕ ਉਹਦਾ ਕੀ ਕਰਾਂਗੇ
ਤੇਰੇ ਕੋ ਕੀ ਆ?
ਉਹ ਵੇਚਦਾ
ਅਜੇ ਮੰਡੀ ਜਾ ਤੇ ਹੋਰ ਦੁਕਾਨ ਦਾ ਬਥੇਰੇ ਨੇ ਮਾਰ ਲੈਂਦੇ ਕਰਦੇ ਕਣਕ ਯਾਰ।
ਕਿਹਨੂੰ ਵੇਚਾਂਗੇ?
ਮੇਰੀਆਂ ਆ।
ਮੇਰੀਆਂ ਆ ਮੇਰੇ ਪੈਸੇ ਲੱਗੇ ਆ ਯਾਰ ਚੱਪਲਾਂ ਦੇ 150 ਰੁਪਈਆ ਲੱਗਾ
ਜਦੋਂ ਮੇਰੀਆਂ ਲੱਗਦੇ ਹੁੰਦੇ ਸੀ।
ਚੁੱਪ ਲਾਈਆਂ ਫੇਰ ਕੀ ਆ, ਤੂੰ ਆ ਪਾ ਲਾ
ਮੈਂ ਉਹ ਯਾਰ ਯਾਰ ਅਮਾ ਮੇਰਾ 150 ਰੁਪਈਆ
ਜਦੋਂ ਮੇਰੀਆਂ ਲੱਗਦੇ ਹੁੰਦੇ ਸੀ ਉਦੋਂ।
ਆ ਤੂੰ 150 ਲੈ ਲੈ
ਲੱਗਾ
ਚੱਲ।
ਦਿਮਾਗ ਨਾ ਚੱਕ ਆ ਚੱਕ
ਸਾਫ
ਤੂੰ ਰੁਪਈਆ 10 ਹੋਰ ਲੈ ਨਾਲੇ ਮਹਿੰਦੀ ਲਵਾਇਆ ਕਰ ਸਿਰ ਤੇ।
ਕੋਈ ਮਹਿੰਦੀ ਲਾਉਣ ਦੀ ਲੋੜ ਨਹੀਂ ਮੇਰੇ ਮੁੰਡੇ ਦੇ ਕਾਲੇ ਵਾਲ ਵਾ ਚੱਕ ਲਓ ਲੈ ਪਾ ਲਾ ਦਾਣੇ ਪਾ ਲਾ ਦਾਣੇ ਇਹਦੇ ਕੋਲੋਂ ਹੁਣ
ਨਹੀਂ ਨਹੀਂ ਭਰਾ ਉਹ ਡਿਜ਼ਾਈਨ ਹੈ ਡਿਜ਼ਾਈਨ ਹੈ ਡਿਜ਼ਾਈਨ ਹੈ ਚੱਲ।
ਚੱਲ ਚੱਪਲਾਂ ਵਾਲਾ ਚੱਲ ਚੱਲ ਮੇਰੇ
ਆਹ ਪਾ ਲਾ ਕੈਂਚੀ।
ਤੂੰ ਵੀ ਦਾਣੇ ਨੂੰ ਹੱਥ ਨਹੀਂ ਲਾਇਆ ਸਾਡੇ ਬਿਨਾਂ ਜਦ ਤੇਰੀ ਵੀ ਅੱਜ ਪੱਕੀ ਸੀ
ਹੂੰ।
ਨਹੀਂ ਇਦਾਂ ਥੋੜੀ ਹੁੰਦਾ
ਤੇ ਚੱਲ ਕੰਮ ਕਰ ਆਪਣਾ ਮੇਰੀ ਮਾਂ ਨੂੰ ਜੇ ਗਾਂਹ ਵਾਸਤੇ ਏਦਾਂ ਲੈ ਕੇ ਆਇਆ ਤਾਂ ਫਿਰ ਮੇਰੇ ਤੋਂ ਬੁਰਾ
ਹੂੰ। ਆਹ ਆਹ ਦੇਖ ਲੈ। ਬੈਗ ਅੱਧਾ ਕੱਚ। ਨਾ ਕਰ ਸਾਲਿਆ ਅੱਧਾ ਭੈਣ ਚੋਦ ਚੰਗਾ ਲੱਗਦਾ ਹੈ।
ਇਹ ਕਰਦਾ ਸੀ
ਆਹ।
ਮੈਂ ਦੇ ਇਹ ਨਾਲ
ਸੌ ਲੈਣ ਦੋ।
ਠੀਕ ਹੀ ਰਹਿੰਦਾ
ਭੁੱਖ ਲੱਗ ਗਈ ਗੋਪੀ।
ਚਾਕੋ ਖਾ ਜੋਤ ਖਾ ਲੋ ਇਹਦੇ ਡੈਡੀ
ਓ ਨੂਰ ਪਈ ਆਉਂਦੀ ਹੈ।
ਹੂੰ ਡੈਡੀ
ਸਾਈਕਲ। ਕਿੱਥੇ ਗਈ? ਆਪ ਕਿੱਥੇ ਗਈ?
ਅਮਾ ਠਾਲ ਆਪਣੇ ਘਰ ਵਾਲੇ ਨੂੰ
ਮਿੰਦੇ ਉੱਠ ਖੜ ਤੈਨੂੰ ਕੀ ਰਾਤੀ ਜਗਰਾਤੇ ਤੇ ਗਿਆ ਸੀ ਤੂੰ
ਯਾਰ ਗੱਲਾਂ ਕਿੱਥੋਂ ਕੱਢਦੀ ਏਦਾਂ ਦੀਆਂ
ਇਹ ਉਧਰੋਂ ਉੱਠ ਕੇ ਆਣ ਕੇ ਇੱਧਰ ਸੌਂ ਜਾਂਦਾ ਵਾ।
ਨਹੀਂ ਤੂੰ ਕਾਹਦੇ ਸੁਣ ਸੁੱਤਾ ਆ
ਤੁਹਾਨੂੰ ਉਡੀਕ ਕਦੀ ਅੰਦਰ ਕਦੀ ਬਾਹਰ ਕਦੀ ਅੰਦਰ ਕਦਾ ਬੇਵਕੂਫ ਆ ਮੇਰੇ ਮੂੰਹ ਤੇ ਗਿਆ ਉਹਦਾ ਮੱਖੀਆਂ ਨੇ ਖਾ ਲਿਆ ਹਾਂ ਵਾ ਧੂਆ ਮਾਰ ਇਹਨਾਂ ਨੇ ਪੈਰ ਨਹੀਂ ਚੁੱਕਣੇ ਕਿਸੇ ਦੀ ਸਲਵਾਰ ਨਹੀਂ ਚੁੱਕਣੀ ਭੈਣ ਚੋਦ।
ਬੇਵਕੂਫ।
ਫਿੱਟੇ ਮੂੰਹ
ਆ ਵੇ।
ਮੋਰੋ ਪਰਾ ਪ- ਪੱਧਰਾ ਕਰੋ ਫੇਰ ਤਾਂ
ਚੱਲ ਆ ਜਾ ਮਿੰਦੇ ਆ ਜਾ ਆ ਜਾ
ਚਲੋ ਪੱਧਰਾ ਕਰੋ।
ਨਾ ਮੇਰੇ ਮੂੰਹ ਤੇ ਕਹਿੰਦਾ ਬੇਕੂਫ ਲਿਖਿਆ ਆ
ਤਾਂ ਹੋਰ ਤਾਂ ਤੇਰੇ ਮੂੰਹ ਤੇ ਚੰਦ ਚੰਦ ਸਤਾਰਾ ਲੱਗਿਆ।
ਮੈਂ ਤਾਂ ਇਹ ਗੱਲ ਕਹਿ ਨਹੀਂ ਸਕਦੀ ਤੁਸੀਂ ਕਹਿ ਦੋ
ਤੇਰੇ ਸਿਰ ਦਾ ਸਾਈ ਐ ਦੁੱਖ ਬਹੁਤ ਲੱਗਦਾ ਉਹਦਾ ਇਹਨੂੰ ਟਰੂ ਲਵ ਆ ਸੱਚੀ
ਜਦੋਂ ਇੱਥੇ ਡਾਕਟਰ ਦਾ ਸੀ ਉਦੋਂ ਥੋੜੀ ਮੈਨੂੰ ਫੋਨ ਆਇਆ ਮਨੀ ਰਿਪੋਰਟਾਂ ਸਹੀ ਆਈਆਂ।
ਪਿਆਰ ਤਾਂ ਬਹੁਤ ਆ ਇਹਦਾ ਉਹਦੇ ਨਾਲ।
ਪਖੰਡ ਕਰਦੀ ਸੀ।
ਪਖੰਡ ਕਰ।
ਜਾ ਗਏ
ਪਹਿਲਾਂ ਬੈਫਤਾ ਪੈ ਗਈ ਸੀ।
ਜਾ ਗਈ ਆ ਭੂਆ ਤੇਰੀ ਜਾ ਗਈ
ਮੈਨੂੰ ਪਤਾ ਕਹਿੰਦੀ ਕੋ ਆਹ
ਗੁੱਡੀ ਗੁੱਡੀ ਜਾਗ ਗਈ ਜੋ ਗੁੱਡੀ ਮਾਰਦੀ ਲਾਈਟਾਂ ਆ ਤੱਕ।
ਗੁੱਡੀ ਕਿਹੜੀ ਤੇਰੀ ਭੂਆ ਆ ਗੁੱਡੀ ਕਿਹੜੀ ਤੇਰੀ ਭੂਆ ਆ?
ਮੈਨੂੰ ਪਤਾ ਕਹਿੰਦੀ ਗੋਪੀ।
ਭੂਆ ਦੀ
ਯਾਰ ਮੈਂ ਤੇਰੇ ਮੂੰਹ 'ਚ ਬੋ ਆਉਂਦੀ ਆ ਹਾਏ ਹਾਏ ਕਿਤੇ ਪਾਨ ਪੂਤ ਨਾ ਖਾਂਦੀ ਛੋਟੇ ਕਦੇ ਛੋਟੀ ਹੁੰਦੀ ਪਾਨ ਤਾਂ ਨਾ ਨਹੀਂ ਖਾਂਦੀ ਹੁੰਦੀ ਹੈ?
ਕੋਈ ਨੀ ਕਹੀ ਜਾਣ ਦੇ। ਮੇਰੀ ਗੰਦੀ ਔਲਾਦ ਭਰਾਵਾ ਤੁਹਾਡੇ ਹੀ ਆਉਂਦੀ ਹੋਊਗੀ ਸਾਡੇ ਤਾਂ ਆਉਂਦੀ ਨਹੀਂ ਕਦੇ। ਇੱਥੇ ਆ ਦਾਣੇ ਆ ਇੱਥੇ ਦਾਣੇ ਮੇਰੇ ਰੁਪਈਏ ਰੁਪਈਏ ਆ।
ਉਹ ਆ ਇੱਥੇ ਤੱਕ ਆ ਲੈ, ਉਹੀ ਭੁੱਖਾ ਹੀ ਅੱਟ ਕਟੋਰਾ ਲੱਭਾ ਪਾਣੀ ਪੀ ਪੀ ਆਹ ਜ- ਜ਼ਿੰਦਗੀ ਵਿੱਚ
ਅੱਛਾ ਚਾਰ ਬੋਰੀਆਂ ਹੋਈਆਂ ਗੋਪੀ 10000 ਦੀਆਂ ਆਉਣੀਆਂ ਮੈਂ ਵੇਚ ਦੇਣੀਆਂ।
ਜ਼ਿੰਦਗੀ 'ਚ ਪਹਿਲੀ ਵਾਰ
2500 ਦੀ ਬੋਰੀ ਆ।
ਦੋ ਤਾਂ ਬੇਤੀਆਂ
ਮੇਰੀ ਗੱਲ ਸੁਣ
ਕਿਹਨੇ ਵੇਚਤੀਆਂ?
ਉਹਦੇ ਉੱਧਰ ਤੋਂ ਉਹਦੇ।
ਮੈਂ ਵੀ ਵੇਚਤੀਆਂ
ਗੱਲ ਤਾਂ ਸੁਣ। ਭੁੱਖੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰੀ ਸੋ ਗੱਲ ਤੇਰੀ ਹੈ ਜ- ਅੱਜ ਤੱਕ ਇਹਦੇ ਪਿੱਛੇ ਤੇ ਕਦੀ ਏਦਾਂ ਕਣਕ ਨਹੀਂ ਹੋਈ। ਐਤਕੀ ਕਣਕ ਚਾਰ ਬੋਰੀਆਂ ਬਚ ਗਈ ਗਈਆਂ ਸਾਰੇ ਟੱਬਰ ਨੂੰ ਵਿਫਤ ਆਇਆ ਰੇਟ ਕਿੱਦਾਂ ਕੱਢੀਏ? ਹੈ? ਉਧਰੋਂ ਇਹਦੀ ਭੈਣ ਦਾ ਫੋਨ ਆਇਆ ਕਹਿੰਦੀ ਕਿਲੋਆਂ ਚ ਵੇਚਿਓ। ਭੈਣ ਚੋ ਰੇਟ ਇਹ ਨਹੀਂ ਤੁਹਾਨੂੰ ਮਿਲਦਾ।
ਪਾ ਪਾਥੀਆਂ ਘਟੀਆਂ ਲੱਗਦੀਆਂ।
ਪਾਥੀਆਂ ਘਟੀਆਂ ਕੋਈ ਲੈ ਜਾਂਦਾ ਪਾਥੀ
ਮੈਂ ਬੜਾ ਲਿਆ।
ਅਮਾ
ਮੈਂ ਥੱਪੜ ਮਾਰ ਕੇ ਸੀਣ ਕੱਢ ਦੋ ਜੇ ਮੇਰੇ ਪੇ ਤੇ ਗਿਆ।
ਉਹਨੇ ਗੋਪੀ ਹੁਣ ਉਹ ਤਾਂ ਹੁਣ ਕੀ ਕਰਨੀਆਂ ਪਾਥੀਆਂ ਉਹ ਤਾਂ ਚੱਲ ਗਿਆ ਵਿਚਾਰਾ।
ਹਰਾਮ ਦਿਆ। ਕੁੱਤੇ ਵਾਲੀ ਭੌਂਕ ਜ਼ਬਾਨ ਲੱਗੀ ਉੱਤਰ ਪਹਿਲਾਂ ਸੁੰਬਰ ਆ ਬਾਹਰ ਹੀ ਲੈ ਕੇ ਆ ਬੁਰਸ਼ ਨਾਲ ਸਾਫ਼ ਕਰ ਲੈ।
ਹਾਂ ਪਹਿਲਾਂ ਦਾਣੇ ਕੱਢ ਲਓ।
ਦਾਣੇ ਕੱਢੋ ਪਾਓ ਬੋਰਿਆਂ ਚ ਲੈ ਨਾਲ ਮੈਨੂੰ ਹੌਸਲਾ ਜਿਹਾ ਹੋਵੇ ਕਿੰਨੇ ਕੁ ਨਿਕਲਦੇ।
ਲਿਆ ਬੋਰਾ ਲਿਆ। ਮਨੀ ਦਾਣੇ ਦੂਣੇ ਥੋੜੀ ਯਾਰ ਆ ਵੇਚਣ ਥੋੜੀ ਦੇਣੇ ਉਹ
ਮੈਂ ਕਿਹਾ ਜਦੋਂ ਨਾ
ਤਾਂ ਹੋਰ ਕੀ ਕਰਨੇ ਆ ਮੇਰੇ ਸੂਟ ਆਉਗੇ।
ਮੈਂ ਕਹਿੰਦਾ ਏਦਾਂ ਕਰੋ। ਮਾਰ ਦੂੰ ਭੈਣ ਦੇ ਸੂਟ ਦਾ ਨਾਂ ਲਿਆ।
ਸੂਟ ਲੈਣੇ ਹੀ ਆ।
ਮੇਰੀ ਗੱਲ ਸੁਣੋ ਏਦਾਂ ਕਰੋ ਥੱਲੇ ਵਿਛਾਓ ਬੋਰੇ।
ਹਾਂ ਹਾਂ।
ਉੱਪਰ ਦਾਣੇ ਪਾ ਦਿਓ।
ਉਹ ਤੂੰ ਕਹਾ ਕੰਮ ਕਰ ਦਾਣੇ ਕੱਢ।
ਉਹ ਉਹ ਕਟਵਾਣੇ ਚਾਰ
ਨਹੀਂ ਨਹੀਂ ਪੁਰਾਣੇ ਦਾਣੇ ਦੇਣੇ ਆ। ਐਵੇਂ ਤੂੰ ਉਹੀ ਗੱਲਾਂ ਕਰੀ।
ਇਹ ਨਹੀਂ ਵੇਚਣਾ ਵੇਚਣਾ ਹੈ।
ਇਹ ਸੇਂ ਖਾ ਜਾਊਗੀ।
ਸਿੰਕ ਨਹੀਂ ਇਹ ਰਸੋਈ ਜਦੋਂ ਬਾਹਰ ਬਣਾਉਣੀ ਹੈ ਜਦੋਂ ਆਪਾਂ ਮਨੀ ਜੁਦਾ ਕਰਨਾ।
ਉਹ ਪਸਗਨੇ ਕੰਮ ਨਾ ਬੋਲਾ ਮੇਰੇ ਨਿਆਣਿਆਂ ਨੂੰ ਜੁਦੇ ਜਾਦੇ ਕੰਮ ਦੀ ਕੋਸ਼ਿਸ਼ ਨਾ ਕਰ।
ਉਦੋਂ ਕੰਮ
ਨਾ ਰੱਬ ਕਦੀ ਕਰਾਵੇ।
ਮੈਂ ਤਾਂ ਯਾਰ ਮਨੀ ਮੈਨੂੰ ਰਾਤੀ ਪਤਾ ਲੱਗ ਗਿਆ ਮੇਰੇ ਪੈਰ ਬਹੁਤ ਦੁਖੇ ਮੈਂ ਕਿਹਾ ਮਾਂ ਮੇਰੇ ਪੈਰ ਮਲ ਦੇ।
ਹਾਂ। ਮਨੀ ਮੇਰੇ ਆ ਦੇਖ ਮੇਰੇ ਆ ਦੇਖ ਕੀ ਹੋਇਆ ਆ ਮੇਰੇ ਕੀ ਹੋਇਆ ਮੈਂ ਕਿੱਦਾਂ ਮਲਾ ਮੈਂ ਤਾਂ ਆਪ ਪਰੇਸ਼ਾਨ ਵਾਂ।
ਪਰ ਮੈਂ ਕਿਹਾ ਜੇ ਮਨੀ ਹੁੰਦਾ ਨਾ
ਉਹ ਤਾਂ ਗੋਪੀ ਬਿਮਾਰ ਆ।
ਪੀਜੇ ਦੀ ਅੱਗ ਲੱਗੀ ਕਹਿੰਦੀ ਮੈਨੂੰ ਪੀਜ਼ਾ ਲਿਆ ਕੇ ਦੇ।
ਜੇ ਮੈਨੂੰ ਪੀਜ਼ਾ ਲਿਆ ਕੇ ਦੇਣ ਦਾ ਤਾਂ ਮੈਂ ਇਹਨੂੰ ਇਹਦੇ ਪੈਰ ਵੀ ਮਾਲਿਸ਼ ਕਰ ਦੇਣੇ ਇਹਨੂੰ ਪੀਜ਼ਾ ਨਹੀਂ ਲਿਆ ਕੇ ਦਿੱਤਾ।
ਤੇ ਮੇਰੇ ਮਗਰੋਂ ਆਏ ਕੁਛ ਖਾਣੇ ਹੂੰ।
ਲੈ ਤਾਂ ਲੈ ਤਾਂ ਅੱਜ ਤਾਂ ਨਿਕਲ ਆਈ ਆ ਗੋਪੀ ਤੂੰ ਟੈਨਸ਼ਨ ਨਾ ਲੈ।
ਐਤਕੀ ਦਾਣੇ ਕਿੱਦਾਂ ਪਾਉਂਦੇ ਮੈਂ ਦਾਣੇ ਵੇਚਣ ਨਹੀਂ ਦੇਣੇ।
ਲੈ ਮੈਂ ਸੱਚ ਮਾਨੇ ਨਾ।
ਉਹੀ ਸਾਰੇ ਟੱਬਰ ਦਾ ਜਲੂਸ ਨਿਕਲ ਜਾਣਾ ਤੁਹਾਡੇ ਦਾ।
ਕਿਉਂ ਵੇਚ ਸਾਰੀ ਦੁਨੀਆ ਵੇਚੀ ਜੱਟੇ ਜੱਟ ਮੈਂ ਥੱਪੜ ਮਾਰੂ ਜੱਟ ਦਾਣੇ ਵੇਚਦੇ ਆ ਜੱਟ ਉਹ ਸਾਰੇ ਘਰ ਰੱਖ ਲੈਂਦੇ ਆ।
ਜਿੱਦਾਂ ਦੇ ਭਰਾ ਉਦਾਂ ਦੀਆਂ ਭੈਣ ਭੈਣਾਂ। ਲੈ
ਐਵੇਂ ਐਕਤੀ ਓ
ਪਰ ਜਿਹੜੇ ਹਾਂ
ਹੁਣ ਪਤਾ ਲੱਗਾ ਦਾਣੇ ਕਿੱਦਾਂ ਬਚ ਗਏ ਜਿੰਦਾ ਠੋਕਿਆ ਸੀ ਮੈਂ ਜਿੰਦਾ।
ਐਤਕੀ ਕਾ ਬੀ ਆ ਫੁੱਲ
ਹੁਣ ਫੇਰ ਜਿੰਦਾ ਲਾ ਦੇਣਾ।
ਐਤਕੀਂ ਤੇਰਾ ਭਰਾ ਬਿਮਾਰ ਨਿਕਲਿਆ ਤੂੰ ਯਾਰ ਤੇ ਚਪੇੜਾਂ ਮਾਰਨੀਆਂ ਮੈਂ ਵਿੱਚੇ ਹੀ ਛੱਡ ਜੂ ਸਾਰਾ ਕੰਮ।
ਮੈਂ ਮੇਰੇ ਭਰਾ ਦਾ ਵਿੱਚ ਲੈਣਾ ਨਾਲ
ਮੈਂ ਵਿੱਚੇ ਹੀ ਛੱਡ ਜਾਂਦਾ ਹੁੰਦਾ।
ਮੇਰੇ ਮੇਰੇ ਟੱਕਣਾ ਟੱਕਣਾ
ਢੱਕਣ ਲਾ। ਆਵੇ ਆ ਦੇ ਚ ਚਪੇੜ ਚਪੂੜ ਨਹੀਂ ਮਾਰਨੀ ਹੋਗੀ ਜੇ ਤੂੰ ਮੇਰੇ ਚਪੇੜ ਨਹੀਂ ਮਾਰਨੀ ਮੈਂ ਇੱਥੇ ਹੀ ਛੱਡ ਦੂੰ ਸਾਰਾ ਕੰਮ।
ਮੇਰੇ ਭਰਾ ਨੂੰ ਮੇਰੇ ਭਰਾ ਨੂੰ ਵੀ ਜਾਣਾ ਨਹੀਂ ਹੋਗਾ ਮੇਰੇ ਭਰਾ ਤੇ ਤੂੰ ਵੀ ਮੇਰੇ ਭਰਾ ਦੇ ਨਹੀਂ ਜਾਣਾ।
ਤੈਂ ਮੈਂ ਇੱਥੇ ਹੀ ਛਡਾਉਣਾ ਕੰਮ।
ਤੇ ਮੇਰੇ ਭਰਾ ਤੇ ਜਾਣਾ।
ਉਹ ਯਾਰ ਮੈਂ ਕਹਿੰਦਾ ਉਹ ਜਿਹੜੀਆਂ 10 ਚਾਰ ਬੋਰੀਆਂ ਉਹਦੇ ਵਿੱਚ ਪਾ ਕੇ ਨਾ ਕੱਢੋ ਦਾਣੇ।
ਜਾਂ ਦਾਣੇ ਖਰਾਬ ਹੋ ਜਾਣੇ ਉਹ ਵੀ ਤੂੰ ਸਾਲ ਇੱਕ ਕਣਕ ਰੱਖਣੀ ਕਮਲ ਕੁੱਟੀ ਜਾਂਦਾ ਵੀ ਮੇਰਾ ਸਿਰ ਦੁਖਣ ਲਾਇਆ ਪਿਆ।
ਸਰ ਅਸੀਂ ਹੌਲੀ ਬੋਲਦੇ ਆ, ਐਸਾ ਕਿਹੜਾ ਸਲਾਂਸਰ ਮੀਤੋ ਨੇ ਪਾ ਆਇਆ?
ਬੁਲਾ ਬੁਲਾ ਕੇ।
ਗਲੇ 'ਚ ਆਹ!
ਏ ਹਾਏ।
ਜਾਤੀ ਜੰਮੀ ਆ ਨਾ ਐਡਾ ਹੀ ਸੰਗ ਗਿਆ।
ਹਾਂ। ਤੂੰ ਦਾਣੇ ਜ਼ਿਆਦੇ ਆ
ਵੇਲਾ
ਵੇ ਹੈ ਨਹੀਂ ਉਹ ਜ਼ਿਆਦੇ ਆ ਦਾਣੇ।
ਹੈਂ?
ਖੈਰੀ ਲਾਓ ਫੋਨ।
ਥੋੜੇ ਥੋੜੇ ਦੇ ਦੋ ਯਾਰ ਉਹਨਾਂ ਨੂੰ।
ਜਾਂ ਕਮਲ ਕੁੱਟਿਆ ਆਪਾਂ ਇੰਨੇ ਦਾਣੇ ਰੱਖਣੇ ਨਹੀਂ ਸੀ ਉਹ ਥੋੜੇ ਰੱਖਣੇ ਸੀ।
ਉਹ ਹੋਣੇ ਥੋੜੇ ਰੱਖ ਲੋ ਦਾਲ ਕਣਕ ਤਾਂ ਵਿਕਦੀ ਆ।
ਹਾਂ।
ਡੈਡੀ ਰਹਿਣ ਦੋ ਦਾਣੇ ਕੱਢਣ ਨੂੰ ਯਾਰ।
ਇਹ ਕਹਿੰਦਾ ਕੱਢਣੇ ਨਹੀਂ ਮਿੰਦੇ ਫੇਰ ਲੱਗ ਲੱਗ ਨਾ ਜਾਣ।
ਨਹੀਂ ਇਹ ਥੋੜੀ
ਦਵਾਈ ਬਾਤ ਰੱਖ ਦੋ
ਉਹ ਲੱਗਣੇ ਨਹੀਂ ਹੈਗੇ ਮੇਰੀ ਗੱਲ ਸੁਣ ਲਓ।
ਲੱਗਣੇ ਆ।
ਹਾਂ।
ਹਾਂ
ਦੇਣੇ ਆ ਤੇ ਉਹ ਦੇ ਦਿਓ ਬਾਹਰ
ਉਹ ਦੇ ਦੋ ਚੌਜਲਾ ਮੰਗਦਾ ਚਾਰ ਬੋਰੀਆਂ।
ਤੇ ਇਹ ਲੈ ਲਈਆਂ ਹੁਣ।
ਉਹ ਹੋਰ ਬਥੇਰੇ ਆ ਜਾਂ ਜਿਹਨੂੰ ਮਰਜ਼ੀ ਜਿਹੜੇ
ਨਹੀਂ ਫੇ ਮੇਰੀ ਗੱਲ ਤਾਂ ਸੁਣ ਫੇਰ ਕਣਕ ਖਰਾਬ ਨਾ ਹੋ ਜਵੇ।
ਉਹ ਏਦਾਂ ਕਿੱਦਾਂ ਖਰਾਬ ਇਹ ਤਾਂ
ਚੱਲ ਲੈ ਫੜ ਲਾ ਢੱਕਣ ਲਾ ਢੱਕਣ ਲਾ ਢੱਕਣ
ਇੱਥੇ ਤੱਕ ਆ ਦਾਣੇ ਦਾ ਹਲੇ ਪੂਰੇ
ਇਹ ਤਾਂ ਇਹ ਤਾਂ ਵਧੀਆ ਚੀਜ਼ ਆ ਸਭ।
ਫੇਰ ਵੀ ਉਹ ਪਾਉਣੀ ਨਹੀਂ ਉਹਨਾਂ ਨੂੰ ਤਾਂ ਬੋਰੇ ਚਾਹੀਦੇ ਭਈਆਂ ਨੂੰ।
ਉਹ ਤਾਂ ਖਾਲੀ ਕਰਦਾ ਨੇ।
ਉਹ ਤਾਂ ਜਿੰਨੀ ਪੈਂਦੀ ਉਨੀ ਪਾ ਲਓ।
ਉਹ ਇਹਨਾਂ ਨੂੰ ਪਾਵਾਂਗੇ
ਦਾਰੇ ਇਹ ਕਹਿੰਦਾ ਉਹ ਵੀ ਯਾਰ 20 ਤਾਂ ਸੇਮ ਹੀ ਆ 30 86 ਆ, ਕਿੰਨਾ 30 86 ਆ।
ਹਾਂ
ਉਹ ਇਹ ਕਹਿੰਦੀ ਵਿੱਚ ਹਿੱਦੇ ਪਾ ਦਿੰਨੇ ਆ।
ਗੋਪੀ
ਆਹੋ ਸਹੀ ਹੈ ਤੇ ਵੀ ਕੀ ਹੋਇਆ ਠੀਕ ਹੈ
ਤੇ ਦੇ ਲਾ ਜੇ ਖਰਾਬ ਹੋ ਗਈ ਕਣਕ ਸਾਰੀ ਹੈ ਨਾ ਜੁੰਮੇ ਤੁਹਾਡੇ ਆ ਮੈਂ ਤੁਹਾਨੂੰ ਹੁਣ
ਉਹ ਨਹੀਂ ਖਰਾਬ
ਉਹ ਯਾਰ ਮਨੀ ਭੱਜੀ ਚਾਚੇ ਨੂੰ ਫੋਨ ਲਾਓ ਲਿਆ ਫੋਨ ਕੱਢ ਉਹਨੂੰ ਫੋਨ ਲਾਓ।
ਦੱਸਦਾ ਹਾਂ ਉਹਨੂੰ ਫੋਨ ਲਾਓ। ਉਹ ਇੰਟੈਲੀਜੈਂਟ ਬੰਦਾ ਆ।
ਹਾਂ
ਉਹਨੂੰ ਫੋਨ ਲਾਓ।
ਲਾ ਚੱਲ ਮੈਂ ਤੂੰ ਖੜਾ ਦੇ।
ਆ ਲੈ ਫੜ।
ਔਰ ਕੰਡਕਟਰ ਆ ਲੈਣਾ ਇਹ ਤਰਿਆ
ਚੱਲ ਗੋਪੀ ਉੱਠ।
ਪੱਲੀ ਚ ਕੱਢ ਲਓ ਪੱਲੀ ਘੜੀਸ ਲਿਆ ਉਧਰ ਨੂੰ ਹੂੰ
ਅੰਬਿਆ ਪਿਆ ਚਾਹ ਬਣਾ ਕੇ ਲਿਆਵਾਂ ਕੜਕ ਕੜਕ।
ਓ ਜਾ ਤੂੰ ਕੰਮ ਦਾ ਕਰ ਲਾ ਪਹਿਲਾਂ
ਚਾਹ।
ਫੇ ਕਰਦਾ ਨਹੀਂ ਕੰਮ ਰੂਟ ਖਿਲਾਤਾ।
ਟਾਈਮ ਉਹਦਾ ਫਰੂਟ ਦਾ ਹੋਇਆ ਆ।
ਖਰਬੂਜਾ ਨਹੀਂ ਖਾਂਦਾ।
ਖਰਬੂਜੇ ਮਿੱਠੇ ਨਹੀਂ ਹੈਗੇ ਹਦਵਾਣਾ ਨਾ ਖਾ ਕੇ ਦੇਖ ਲੈ ਟੋਲਟ ਲੱਗੀਆਂ
ਖਰਬੂਜੇ ਨਾਲ ਸਾਰਾ ਟੋਲਟਾ ਲੱਗਦੀਆਂ ਤੈਨੂੰ।
ਆਹ ਹਦਵਾਣੇ ਨਾਲ ਲੱਗਦੀ ਮੈਨੂੰ ਲੱਗਦਾ
ਕੱਲ ਨੂੰ ਨਾ ਖਾਈ।
ਆ, ਨਾ ਖਾ।
ਇਹ ਤਾਂ ਲਾ ਕੇ ਦੇ
ਕੇਲੇ ਕੋਲੇ ਖਾਣਾ ਦੁੱਧ ਦੇ ਯਾਰ ਗਲਾਸ ਇੱਕ ਪਤਾ ਕਿੱਦਾਂ ਦੁੱਧ ਨਹੀਂ ਮੈਂ ਪੀਂਦਾ ਮੈਨੂੰ ਕਮਜ਼ੋਰੀ ਲੱਗੀ
ਹੂੰ ਹੂੰ ਯਾਰ ਇੱਥੇ ਪੱਲੀ ਵਿਛਾ ਗੋਪੀ।
ਗੋਪੀ
ਉਹ ਜਾ ਯਾਰ
ਪੱਲੀ ਸਟੋ
ਨਹੀਂ ਨਹੀਂ ਬੋਰਿਆਂ ਨਾ ਬੋਰਿਆਂ ਨੂੰ
ਉਹੀ ਭੈਣ ਜੋ ਕੰਮ ਉਹ ਆ ਯਾਰ ਚਕਾ ਯਾਰ ਪਾ ਹੱਥ ਇੱਥੇ।
ਮਿੰਦੇ ਨੂੰ ਕਹਿ ਪਾ।
ਮਿੰਦੇ।
ਤੇਰਾ ਛੋਟਾ ਭਰਾ ਏਦਾਂ ਦਾ ਤੂੰ ਲੱਭੇ ਦਾ ਨਾਂ ਨਹੀਂ ਉਹ ਆ ਕਿਤੇ ਮਢਾਲੀਆਂ ਲੱਗੀਆਂ ਆ ਭੈਣ ਚੋ ਉਹੀ ਕੰਮ ਆ ਯਾਰ ਇੱਥੇ ਤਾਂ ਖਤਰੇ ਵਾਲਾ ਕੰਮ
ਆ ਮਾਂ ਆਪਣੀ ਮਾਂ ਚੱਲ ਆ ਓਏ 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 ਓਏ
ਇੱਥੇ ਉਹ ਉੱਥੇ ਹੈ ਨਹੀਂ।
ਉਹ ਤੇ ਮਣਾ ਆ ਆ ਮਣਾ ਲਈ ਆ
ਉੱਥੇ ਹੀ ਆ ਜੇ ਚੜਨਾ ਉੱਪਰ
ਇਹ ਸਾਲੀਆਂ ਕਿਤੇ ਇੱਥੇ ਹੀ ਆ ਭੈਣ
ਯਾਰ ਆ ਤੈਨੂੰ ਕਰੋ ਭੇਜ
ਹੈ?
ਇੱਥੇ ਰੱਖ ਲੈ
ਛੱਡ ਦੇ ਛੱਡ ਦੇ
ਉਹ ਲੈ ਜਾਣਾ ਮਿੰਦੇ ਨੇ।
ਉਹ ਲਿਆ ਯਾਰ ਬੋਰਾ ਦੇ ਯਾਰ ਮੇਰੇ ਵਿੱਚ ਵੱਜਣ ਨੂੰ ਫਿਰਦੀ ਆ।
ਲੈ ਮੈਂ ਕੱਢਣੀ ਨਹੀਂ ਲੈ ਮੈਂ ਤੂੰ ਪਾ ਲਾ ਲੈ ਮੈਂ ਚੱਲ ਜਾਂਦੀ ਆ।
ਕੱਢਣੀ ਨਹੀਂ ਲਿਆ ਦੇ।
ਟੀ ਸ਼ਰਟ ਪਾੜਤੀ ਟੀ ਸ਼ਰਟ ਪਾੜਤੀ ਆ ਮਨੀ ਮੇਰੀ।
ਆ ਲਾ ਉਹ ਯਾਰ ਕੀ ਕਰੀ ਜਾਂਦੀ ਕਚੱਜੀ ਇਹ ਯਾਰ ਤੈਨੂੰ ਵੀ ਇਹੀ ਮਿਲੀ ਸੀ। ਆ ਵੇ ਸਰਜੀ ਤੇ ਲਿਆ ਦਾ ਇੰਨਾ ਕੰਮ ਨੂੰ ਤੇਜ਼ ਆ ਦੌੜ ਦੌੜ ਪੈਂਦੀ ਆ।
ਹਾਂ ਸ਼ੁਕਰ ਕਰੋ ਵੇ ਮਿਲ ਗਈ।
ਕਹਿੰਦਾ ਬਦਲਣਾ ਨਹੀਂ ਤੁਹਾਡੇ ਵਿਆਹ ਤੇ।
ਇਹ ਮੈਂ ਕਹਿੰਦਾ ਕਿਲੋਆਂ 'ਚ ਵੇਚਦੇ ਆ। ਹੈਂ? ਮਹਿੰਗੀ ਵਿਕੂਗੀ।
ਗੋਪੀ ਇੱਕ ਤੈਨੂੰ ਗੱਲ ਦੱਸ ਦਿੰਦੀ ਆ।
ਹਾਂ
ਨੀਤ ਨਾ ਰੱਖੀਂ ਕਣਕ ਮੈਂ ਵੇਚਣੀ ਆ ਪੈਸੇ ਮੈਂ ਰੱਖਣੇ ਆ।
ਇਹ ਨਾ ਤੈਨੂੰ ਮਿਲੇ।
ਮੈਂ ਫੇਰ ਫੇਰ ਘਰ ਛੱਡ ਕੇ ਚੱਲ ਜਾਣਾ
ਨੇ ਰਹਿਣ ਦੇ ਭੈਣ ਚੋ ਜਿਹੜੇ ਉੱਥੇ ਮੋਟਰ ਤੇ ਲੱਗਣੇ ਆ ਜਿਹੜੇ ਮੈਂ ਟੁੱਟ ਟੁੱਟ ਮਾਰਦਾ ਉਹ।
ਔਰ ਰਾਮ ਦਾ ਕਣਕ ਤੇ ਮੈਂ ਕਢਾਉਣੇ ਨਹੀਂ ਮੈਂ ਤਾਂ ਆਪ ਨੂੰ ਕਢਾਉਣੀ ਆ।
ਉਹ ਕਹੇ ਉਹ ਸੋਚਦੀ ਆ
ਉਹ ਨਹੀਂ ਨਹੀਂ ਨਾ ਕਢਾ
ਹਾਂ
ਉਹ ਸੋਚਦੀ ਮੈਂ ਵੇਚੂੰਗਾ ਤੂੰ ਸੋਚਦਾ ਮੈਂ ਵੇਚੂੰਗਾ।
ਉਹ ਕਣਕ ਬਹੁਤ ਆ ਭਰਾਵਾ ਵਿੱਚ।
ਉਹ ਮੈਂ ਤਾਂ ਯਾਰ ਮੈਂ ਘਰ ਤੇ ਲਾਉਣੇ ਕਣਕ ਦਾ ਯਾਰ ਆਹ ਦੇ ਤਾਂ ਅੱਧਾ ਲੈ ਦਾ ਅੱਧਾ ਡਰਾਮਾ।
ਆਹ ਤਾਂ ਭਰਿਆ ਪਿਆ ਇੱਥੋਂ।
ਕਿੱਥੇ ਕੱਢਾਂਗੇ? ਚੱਲ ਯਾਰ ਪਾ ਹੱਥ ਚੱਜ ਨਾ
ਹੰਕਾਰੇ ਗਏ ਭੈ ਚੋ ਹੰਕਾਰੇ ਗਏ ਦੋ ਜਣੇ। ਕਣਕ ਦੇਖ ਕੇ। ਸਾਲੋ ਫਿਰ ਕ- ਕਣਕ ਖਾਧੀ ਕਹਿਣੇ ਆ।
ਮੇਰੀ ਗੱਲ ਸੁਣੋ
ਯਾਰ ਇੱਕ ਐਡਾ ਬੋਰਾ ਗੁੱਡੀ ਦਾ ਵੀ ਆਪਾਂ ਲਿਆਂਦਾ ਆ।
ਓਏ ਨਹੀਂ ਲੋਕਾਂ ਨੂੰ ਦੱਸ ਜਿਹਦੇ ਦੇਣੇ ਆ। ਪੈਸੇ ਤੋਂ ਦੇ ਆਏ ਹਟੇ ਗਈ ਆਈ ਗੱਲ। ਭੈਣਾਂ ਤੋਂ ਲੈ ਲਈਦਾ ਹੁੰਦਾ ਓਏ
ਮਿੰਦੇ ਨੂੰ ਕਹਾ ਉਰੇ ਆਇਆ ਇੱਕ ਬੋਰਾ ਚੱਕ ਕੇ ਬੀੜੀ ਪੀਣਾ ਪੈਂਦਾ।
ਮਿੰਦਾ ਕੋ ਕਣਕ ਜ਼ਿਆਦੇ ਆ
ਉਹ ਆਇਆ ਯਾਰ।
ਉਹ ਕੋਈ ਬਾਤ ਨਹੀਂ ਹੈ ਸੁੱਤੇ ਪਏ ਦੇ ਵਿੱਚ
ਨਾ
ਨਹੀਂ
ਮੇਰੀ ਗੱਲ ਸੁਣੋ ਯਾਰ।
ਬਾਅਦ ਚ ਇਹਦੇ ਕਹਿਣ ਵੀ ਦੋ ਵਾਰੇ ਸਾਡੇ
ਐਕ ਤਾਂ ਲੱਭੇ ਲੁੱਬੇ ਨੇ ਵੀ ਨੀ ਹੱਥ ਤਪਾਇਆ।
ਯਾਰ ਪਤਾ ਨਹੀਂ ਕੀ ਚੱਕਰ।
ਕੀ ਹੱਥ ਪਾਇਆ ਕੀ ਹੱਥ ਪਾਇਆ?
ਉਹ ਕੱਢ ਖਾ
ਕੀ ਹੱਥ ਪਾਇਆ? ਅੱਗੇ ਉਹ ਸਾਡੇ ਹੱਥ ਪਾਉਂਦਾ ਆ ਕੇ
ਓ ਯਾਰ ਵੇ ਮੇਰੀ ਗੱਲ ਸੁਣ ਆ ਆ ਲੈ ਲਾ ਅੱਧਾ ਡਰਾਮਾ ਤੁਸੀਂ ਯਾਰ ਨਾ ਕਮਲ ਕੁੱਟੋ ਇੱਕ ਬੋਰਾ ਫਿਆ ਲਿਓ ਠੀਕ ਹੈ
ਖਾਲੀ ਨਹੀਂ ਹੋਇਆ ਉਹ ਸਾਲਾ ਕੱਦਾ ਚਪੜਾ ਚਪੜਾ ਖਾਂਦਾ ਰਹਿੰਦਾ ਗੋਪੀ। ਕਰੰਟ ਜਿਹਾ ਲੱਗਾ।
ਇੱਕ ਰੱਖ ਲਓ
ਤੇ ਇੱਕ ਰੱਖ ਲਓ।
ਇੱਕ ਦਿਨ ਇੱਕ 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 ਦਿਨ ਇੱਕ ਜਿੰਦਾ ਇੱਕ ਦਿਨ
ਪਾਪੇ ਨੂੰ ਲਾ ਫੋਨ।
ਲਿਆ
ਜਿੰਦਾ ਖੁੱਲ੍ਹਾ ਰਹਿਣ ਦੋ।
ਪਾਪੇ ਨੂੰ ਪਾਪੇ ਨੂੰ ਫੋਨ ਲਾ। ਪਾਪਾ ਇੱਥੇ ਹੀ ਹੋਣਾ ਬੈਠਾ ਮੈਂ ਕਹਿੰਦੀ।
ਆਹੋ ਭਾਜੀ ਨੂੰ ਕੀ ਪਤਾ।
ਆਓ ਇੱਥੇ ਸਾਰੇ ਪਿੰਡ ਦੱਸੋ ਵੀ ਸਾਡੇ ਕਣਕ ਬਚ ਗਈ ਹੈ
ਅੱਧੇ ਫੈਡਰ ਨੇ ਰੌਲਾ ਪਾ ਤਾ ਸਾਡੇ ਕੋਲ ਅੱਧਾ ਡਰਮ ਪਾ ਗਿਆ ਕੀ ਕਰੀਏ?
ਸਾਰੀਆਂ ਗੱਲਾਂ ਮੰਗੇ ਨਾ ਆਵੋ ਕਹਿੰਦਾ ਸਾਡੇ ਕੋਲ ਕਣਕ ਬਚ ਗਈ ਹੱਲ ਦੱਸ ਦਿਓ।
ਆ ਕੀ ਹੈ ਬੋਲ?
ਕੱਟ ਕੇ ਲਾ। ਪਾਪੇ ਕੋਈ ਨਹੀਂ ਤੁਹਾਨੂੰ ਦੱਸ।
ਐ ਇੰਨੀ ਉਹਦੇ ਵਿਚਾਰੇ ਕੋ ਕੀ ਹੈ? ਬੋਧੀ ਵਾਲੇ ਪੈਸੇ ਆਉਂਦੇ 5-6000
ਸਭ ਕੁਛ ਉਹਦੇ ਕੋਲ।
ਇੱਕ ਬੋਰਾ ਕੱਢ ਲਾਉਂਦੇ ਆ ਕਦੀ ਕਿਸੇ ਨੂੰ ਫੋਨ ਲਾ ਲੈਂਦੇ ਆ, ਇੱਕ ਬੋਰਾ ਕੱਢ ਲਾਉਂਦੇ ਕਦੀ ਕਿਸੇ ਨੂੰ ਫੋਨ ਲਾ ਲੈਂਦੇ ਆ।
ਐਵੇਂ ਨਾ ਉੱਥੇ ਬੈਠੀ ਬੂਠੀ ਸਾਲਾ। ਟੋਪ ਟੋਪ
ਗੁੱਡੀ ਨੂੰ ਨਾ ਲਾਇਆ ਉਹਨੇ ਬੇਂਤ ਪਾ ਦੇਣੀ ਆ ਸਿੱਧਾ ਹੀ ਸੂਟਾਂ ਆਣਿਆਂ ਦੇ।
ਹੈਲੋ
ਹਾਂਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਗੱਲ ਹੈਗੀ ਐਤਕੀਂ ਕਣਕ ਜ਼ਿਆਦੇ ਬਚ ਗਈ।
ਹੈਂ
ਕਣਕ ਬਚ ਗਈ ਪੁਰਾਣੀ।
ਆਹੋ
ਉਹਦਾ ਕੀ ਹੱਲ ਕਰੀਏ?
ਪੁਰਾਣੀ ਜੁੱਲੀ ਰੱਖ ਲਓ ਹੁਣ ਬਾਹਰ ਕੱਢ ਕੇ।
ਬਾਹਰ ਫੇਰ ਲੱਗ ਜਾਣੀ ਆ।
ਨਹੀਂ, ਉਹ ਅੱਧਾ ਡਰਾਮੇ ਆ ਭਰਾਵਾ।
ਹਾਂ।
ਹਾਂ।
ਫੇ ਉਹ ਲੱਗ ਜਾਣੀ ਪਾਪਾ।
ਹੈਂ?
ਫੇ ਉਹ ਲੱਗ ਜਾਣੀ ਆ। ਬਾਹਰ ਪਈ ਬੋਰਿਆਂ 'ਚ।
ਚੱਕੀ ਵਾਲੇ ਨਾਲ।
ਉਹ ਨਹੀਂ ਚੱਕੀ ਵਾਲੇ ਨੇ ਤਾਂ ਗੱਲ ਹੋਈ ਹੋਈ। ਮੈਂ ਕਹਿੰਦਾ ਸੀ ਨਾ ਹੀ ਕੱਢੀਏ ਇਹਦੇ ਵਿੱਚ ਏਦੇ ਪਾ ਦਈਏ ਨਵੀਂ ਕਣਕ ਵੀ।
ਇੱਥੇ ਮਟਾ ਲਵਾਂ
ਹੁਣ ਨਵੀਂ ਜ਼ਿਆਦਾ ਤਾਂ ਨਹੀਂ ਰੱਖੀ।
ਦਸ
10 ਬੋਰੀਆਂ।
ਜ਼ਿਆਦਾ ਵਿੱਚ ਕਿੱਦਾਂ ਬਚ ਜਾਣਗੀਆਂ?
ਹੂੰ।
ਤੇ ਹੁਣ ਕਿੱਦਾਂ ਕਰੀਏ ਯਾਰ?
ਪਾਪਾ ਜੀ ਮੈਂ ਤੈਨੂੰ ਦੱਸਦੀ ਆ।
ਚੱਲ ਆਇਆ ਅਗਲਾ ਬੋਰਾ ਕੱਢੋ
ਇਹਨਾਂ ਨੂੰ ਦੱਸਣ ਦਾ ਨਹੀਂ ਪਤਾ।
ਉਹ ਮੈਂ ਵੇਚਣੀ
ਕਣਕ
ਕਹਿੰਦਾ ਉਹਨੂੰ ਸਿੱਧੀ ਕਹਿ ਮੈਂ ਵੇਚਣੀ ਆ।
ਓ ਯਾਰ ਡੈਡੀ ਤੂੰ ਆ ਜਾ ਯਾਰ।
ਇਹ ਕਹਿੰਦਾ
ਜਰੀ ਤਾਂ ਇਹ ਹੁਣ ਖੈਰੀ ਲੱਗਣ ਨੂੰ ਆ ਫੋਨ ਦੇਖੀ।
ਉੱਪਰ ਨਵੀਆਂ ਪਾ ਪਾ ਕੇ ਤਾਂ ਟੀਕਾ ਤੇ ਜਿਹੜੀ ਨਵੀਂ ਬਚੂਗੀ ਉਹ ਵੇਚ
ਇੱਕ ਬੋਰਾ।
ਧੂੜ ਬਹੁਤ ਚੜਦੀ ਆ।
ਦਵਾਂਗੇ
ਉਹ ਬੋਰੇ ਹੈਗੇ ਆ ਰਹਿਣ ਦੋ ਉਹ ਦੇ ਦੋ ਉੱਪਰ ਨਵੀਂ ਦੇ ਦੋ ਕਣਕ ਭੈਣ ਚੋ ਲੈ ਏਦਾਂ ਕਰਦੇ ਆ।
ਉਹ ਬੋਰੀਆਂ 'ਚ ਰਹਿਣ ਦੋ।
ਉਹ ਬੋਰੀਆਂ ਹੀ ਮੋੜਿਆ ਯਾਰ ਉਹਦੀ ਪਰਚੇਜ ਪਵਾ ਲਾ
ਉਹ ਵੇਚ ਦੋ।
ਹੈ
ਹੁਣੇ ਪਾ ਦਿਓ
ਇਹਦੇ ਉੱਪਰ ਹੀ ਪਾ ਦਿੰਦੇ ਆ ਨਾ ਕਿਹੜੀ ਖਰਾਬ ਹੋਣ ਲੱਗੀ ਆ।
ਹਾਂ ਟੀਕਾ ਹੁਣੇ ਰੱਖ ਦਿਓ।
ਹੁਣੇ ਹੀ ਰੱਖ ਦਵਾਂਗੇ ਟੀਕਾ ਕਹਿੰਦਾ ਨਹੀਂ ਨਹੀਂ ਪਾਪਾ ਕਹਿੰਦਾ ਖਰਾਬ ਨਹੀਂ
ਤੂੰ ਕਹ ਭਾਜੀ ਵੀ ਏਦਾਂ ਕਹਿੰਦਾ ਸੀ। ਉਹ ਫੇ ਪਾਪਾ ਜਿਹੜੀ ਨਵੀਂ ਕਣਕ ਉਹਦਾ ਕੀ ਕਰਾਂਗੇ?
ਉਹ ਵੇਚਦਾ।
ਅਜੇ ਮੰਡੀ ਜਾ ਤੇ ਹੋ ਦੁਕਾਨ ਦਾ ਬਥੇਰੇ ਨੇ ਮਾਲ ਲੈਂਦੇ ਫਿਰਦੇ ਕਣਕ ਯਾਰ
ਕਿਹਨੂੰ ਵੇਚਾਂਗੇ?
ਕੋਈ ਗਾਹਕ ਆਏ ਜਾਂਦਾ।
ਉਹ ਵੇਚ ਦੂੰਗਾ ਮੈਂ ਵੇਚ ਦੂੰਗਾ ਯਾਰ ਹਜੇ ਕਿ ਗਾਂ
ਤੇਰੇ ਕੋਲ ਤਾਂ ਪੈਸੇ ਨਹੀਂ ਮੈਂ
ਤੇਰੇ ਕੋਲ ਮਿੰਦਾ ਕਹਿੰਦਾ ਮੈਂ ਵੇਚ ਦੂੰ ਮੈਂ ਕਿਹਾ ਤੇਰੇ ਤੋਂ ਪੈਸੇ ਨਹੀਂ ਮਿਲਣੇ।
ਮੈਂ ਪੈਸੇ ਲੈਣੇ ਨਹੀਂ ਹਜੇ ਤਾਂ ਲੋਕੀ ਲੈ ਹੀ ਲੈਂਦੇ ਫਿਰਦੇ ਆ ਮੰਡੀਆਂ 'ਚ।
ਲੈ।
ਹੈਂ ਏਦਾਂ ਕਰਿਓ।
ਹਾਂ।
ਹੁਣ ਤਿੰਨ ਚਾਰ ਚਾਰ ਪੰਜ ਕੁ ਚਾਰ ਪੰਜ ਕੁ ਡੱਬੀਆਂ ਵਿੱਚ ਛੱਡ ਦਿਓ ਉੱਥੇ ਡਰਮ ਚ।
ਹੈਗੀਆਂ ਹੈਗੀਆਂ ਕੀ ਆ?
ਹਾਂ।
ਉਹ ਝੁਕਾਉਣ ਲੱਗੀ ਨਾਲੇ ਚੋਰੀ
ਕਿੱਲਿਆਂ ਦੀਆਂ।
ਓ ਯਾਰ ਉਹ ਛੱਡ ਤੂੰ ਹੁਣ ਕਣਕ ਦਾ ਦੱਸ ਕੀ ਕਰਨਾ।
ਬਸ ਬਾਕੀ ਵੇਚ ਦਿੰਦੇ ਆ।
ਕਿੱਥੇ ਵੇਚਾਂਗੇ ਯਾਰ?
ਹਾਂ।
ਉਹ ਹੈ ਤਾਂ ਮੰਡੀ ਚੱਲਦੀ ਹੈ ਯਾਰ ਗੱਡੀ 'ਚ ਰੱਖ ਕੇ ਰਹੇ ਨੇ ਤੁਸੀਂ ਵੀ ਕਮਲ ਕੁੱਟੀ
ਲਈ ਲੈਣੀ ਕਿਸੇ ਨਾ ਕਿਸੇ ਨੇ।
ਦੇਖਦੇ ਆ
ਜਾਂਦੇ ਆ।
ਓਏ ਯਾਰ ਮੈਂ ਕੀ ਲੈਣੀ ਆ ਤਿੰਨ ਬੋਰੀਆਂ ਉਹਨੂੰ ਦੇ ਦੇ ਨਗਦ ਪੈਸੇ ਉਹਨੂੰ ਕਹ ਲੈਣੇ ਆ ਅਸੀਂ।
ਚੱਲ ਆ ਜੇ ਹਵੇਲੀ ਆ
ਫਿਰ ਹਾਂ
ਮੇਮ ਨੇ ਲੈਣੀ ਆ।
ਓਕੇ
ਲਾ
ਤੁਸੀਂ ਉੱਪਰ ਉੱਪਰ ਰੱਖ ਦਿਓ ਬਸ ਪਾ ਦਿਓ।
ਲੈ ਸੇ ਮੇਮ ਨੂੰ ਪੁੱਛਾਂ ਲੈਣੀ ਕਣਕ ਫੜਾਈ
ਨਹੀਂ ਨਹੀਂ ਹੋਣੀ ਆ ਹੈਗੇ ਆ ਪੈਸੇ ਹੁਣ ਦੇ ਦੂੰਗਾ
ਚੱਲ ਉਰੇ ਆ ਗੱਲ ਅਗਲਾ ਬ- ਬੋਰਾ ਦਾ ਕੱਢ ਪਹਿਲਾਂ ਇੱਕ ਦਾਣਿਆਂ ਦਾ
ਆ, ਇੱਕ ਮਿੰਟ ਮੇਮ
ਉਹ ਤਾਂ ਉਹ ਤਾਂ
ਦੇ
ਹੋਰ ਕੀ ਕਰਨਾ?
ਆ ਤਾਂ ਸਹੀ
ਕੱਢ ਲੈ ਇੱਕ ਹੋਰ ਕੱਢ ਲੈ
ਓ ਯਾਰ ਕਿਹਦੇ ਕੱਢੀ ਜਾਣੇ ਮੰਮੀ
ਨਾ ਕੱਢੋ ਫੇ।
ਤੇ ਤੂੰ ਕਹਿੰਦੀ ਨਵੀਂ ਨਵੀਂ ਦੇ ਦਈਏ ਮੇਮ ਨੂੰ?
ਹੈ ਆਹੋ।
ਲਾ ਪਹਿਲਾਂ ਉਹਨਾਂ ਗੱਲ ਕਰ ਪੈਸੇ ਅਸੀਂ ਨਗਦ ਲੈਣੇ ਆ।
ਮੈਨੂੰ ਪਤਾ ਮੈਂ ਕਿਹੜਾ ਗੋਪੀ ਦੀ ਆ ਤੈਨੂੰ ਪਤਾ ਹੀ ਆਦਤ ਆ ਨਾ
ਹਾਂ ਹਾਂ ਗੋਪੀ ਦਾ ਤੁਹਾਨੂੰ ਪਤਾ ਹੀ ਹੈ ਅਸੀਂ ਤਾਂ ਭੈਣ ਚ ਮੁਰਦੇ ਬੰਦੇ ਤੋਂ ਪੈਸੇ ਕਢਾ ਲਈਏ ਇਹ ਤਾਂ।
ਮੇਰੀ ਗੱਲ ਸੁਣ। ਤੇਰੇ ਨਾਲ
ਹੈ
ਤੀਰਥੇ ਤੋਂ ਨਾ ਲੈ ਦੇ। ਆਹ ਦੇਖ ਆ ਆਹ ਹੇਰਾ ਫੇਰੀ।
ਫੇ ਹੇਰਾ ਫੇਰੀ ਭੈ ਸਾਲੀ ਨਾ ਭੈ ਚ ਸਾਲੀ ਨਾ ਹੇਰਾ ਫੇਰੀ।
ਪਤਾ ਇਹ ਗੋਪੀ ਪੂਰਾ ਆ
ਉਹ ਨੂੰ ਬਦਨਾਮ ਕਰ
ਗੋਪੀ ਬਦਨਾਮ ਕਰੋ ਭੈਣ
ਹੈਲੋ ਹਾਂ। ਮਾਂ ਕਿੱਥੇ ਤੇਰੀ?
ਪੁੱਤ ਸੱਟ ਇੱਕ ਗੁ-
ਤੂੰ ਜਾ ਕੇ ਛੇਤੀ ਗੱਲ ਕਰਾ।
ਛੇਤੀ ਕਰਾ ਦੂਗਾ ਇੱਥੇ ਕਣਕ ਵੱਧ ਹੋ ਗਈ ਆ।
ਓਹੋ ਉਹਨੂੰ ਨਾ ਦੱਸੀਏ ਬਾਅਦ ਕੇ ਬੁਲਾ ਲੈਣੇ
ਏਦਾਂ ਨਹੀਂ ਦੱਸਣਾ ਯਾਰ ਮੈਂ ਕਮਲੀ ਆ।
ਹਾਂ ਤੂੰ ਯਾਰ ਸਾਰੇ ਰੌਲਾ ਪਾ ਦੋ ਭੈਣ ਚੋ ਕਣਕ ਵੱਧ ਗਈ ਆ ਤਾਂ ਸਾਲਾ ਐਤਕੀਂ ਦਾ ਆਹ ਮਾੜੇ ਜੱਟ ਵਾਲਾ ਹਾਲ ਆ ਆਪਣਾ।
ਉਹ ਜਦ ਤੱਕ ਕੱਢੋ ਸਹੀ ਵੇ ਉਹ ਉਹ ਵੀ ਕੱਢੋ ਤਾਂ ਸਹੀ ਆ।
ਕੱਲ੍ਹ ਕੱਢਣੀ ਆ। ਤੂੰ ਕਹਿੰਦਾ ਪੁਰਾਣੀ ਦੇ ਦਈਏ।
ਆਹੋ ਜ਼ਰੂਰ ਆ ਬਹਿਮ ਜਿਹੜਾ ਤੂੰ
ਇਹਨੇ ਸ਼ਰਾਬ ਛੱਡਤੀ?
ਨਾ।
ਹੈ? ਮੈਨੂੰ ਨਹੀਂ ਲੱਗਦਾ।
ਇਹ ਨੀ ਮੇਮ ਛੱਡਤੀ ਸ਼ਰਾਬ ਦੀ ਤਾਂ ਬਹੁਤ ਦੂਰ ਦੀ ਗੱਲ ਸੀ
ਰਾਤੀ ਪੀਤੀ ਸੀ।
ਜਾ ਬਹਿ ਆਰਾਮ ਨਾਲ ਪੀਤੀ ਬਹੁਤਾ ਗੋਪੀ ਹੋਇਆ
ਓ ਯਾਰ ਹੁਣ ਤੁਸੀਂ ਇਹ ਦੱਸ
ਤੇ ਮਜ਼ਾਰੇ ਵਾਲੇ ਕਹਿ ਦਿੰਦੇ ਆ, ਅਸੀਂ 3000 ਨੂੰ ਕੁਇੰਟਲ ਵੇਚੀ ਆ ਕਣਕ
ਯਾਰ ਮਜਾਰੇ ਵਾਲੇ ਕਹਿੰਦੇ ਸਾਡੇ 55 ਇਹ- ਇਹ- ਇਹ ਲੱਖ ਨੂੰ ਤਾਂ ਸਾਡੇ ਹਾਲਾ ਆ
ਉਹ ਤੁਹਾਡੇ ਕੋਲ ਕਹਿ ਦਿੰਦਾ ਆ ਸੰਦੀਪ ਨੂੰ ਤਾਂ ਕਹਿੰਦੀ ਹਜ਼ਾਰ ਦੀ ਵਿਕੀ ਆ।
ਮੈਂ ਪੁੱਛਾਂ ਫੋਨ ਲਾ ਕੇ ਭੈਣ ਨੂੰ।
ਪੱਚੀ ਕਦੇ
ਓ ਯਾਰ ਤੁਸੀਂ ਭੈਣ ਚੋ
ਉਹ ਭਰਾਵਾ ਤਿੰਨ ਤਿੰਨ ਹਜ਼ਾਰ ਨੂੰ ਵਿਕੀ ਕਣਕ
ਉਹ ਜਾ ਜਿਹੜਾ ਰੇਟ ਆ ਉਹੀ ਰੇਟ ਨਾਲ ਮਿਲੇ ਪਏ ਵੇਚ ਕੇ ਆਇਆ ਇਹ।
ਵਾਹ ਲਾਈਟਾਂ ਤੇ ਰੱਖਤੀਆਂ ਏਦਾਂ
ਲੋਕੀ ਸਦਾਈ ਆ
ਪਰ ਉਹ ਕਹਦੇ ਵੀ ਕਹੀ ਜਾਂਦੀ ਆ
ਤੂੰ ਆ ਤੇਰਾ ਹੈਗੀ ਹੈਲ ਪਈ ਹੈ? ਤੂੰ ਮੇਰੀ ਗੱਲ ਸੁਣ ਸਾਨੂੰ ਕੁਛ ਕਹਿ ਨਹੀਂ ਸੰਦੀਪ ਨੂੰ ਕਹ ਸੰਦੀਪ ਕੋ ਰੋਣ ਲੱਗ ਪੈਂਦੀ ਆ ਸਾਡੇ ਕੋਲ ਸ਼ੈਕੀ ਮਾਰ ਲੈਂਦੀ ਆ।
ਆਹ ਕੱਢ ਲਓ ਠੀਕ ਆ ਨਵੀਂ ਸੈੱਟ ਦਿਓ ਵਿੱਚ।
ਕੱਢ ਕੇ ਰੱਖੀਏ ਕਿੱਥੇ?
ਗੱਲ ਤਾਂ ਇਹ ਆ।
ਹੋਰ ਨਹੀਂ ਹੋਰ ਕਣਕ ਜੇ
ਜਾਂ ਡਰਮ ਲਿਆਓ ਇੱਕ ਹੋਰ ਚਲੋ ਸੈਫਾ ਬਣ ਚਲੀ।
ਡਰਮ ਲਿਓ ਛੋਟਾ।
ਚਲੋ ਚਲੀਏ ਸਾਫਾ
ਜਾਂ ਇਹ ਚ ਪਾ ਲਓ।
ਨਹੀਂ ਇਹ ਚ ਇਹ ਚ ਕਿੰਨੇ ਪੈਣੀ? ਇੱਕ ਬੋਰੀ ਪੈ ਜੂ ਸਦਾਈ।
ਹੂੰ ਇੱਕ ਬੋਰੀ ਪੈਣੀ ਆ।
ਉਹ ਸਾਲਾ ਲਾਉਣੀ ਆ ਗਿਆ ਆ ਗਿਆ।
ਤਾਂ ਹੋਰ
ਕਿਹਦਾ ਆ?
ਹੈਲੋ?
ਆਇਆ ਕਿਸੇ ਦਾ।
ਇੱਕ ਲਿਆ ਨੇ ਪੰਜਾਂ ਬੋਰੀਆਂ ਵਾਲਾ।
ਹੈ?
ਇੱਕ ਪੰਜਾਂ ਬੋਰੀਆਂ ਵਾਲਾ ਡਰਮ ਮੰਗਾ ਲੈਣੇ ਪਹਿਲਾਂ।
ਅੱਛਾ ਚੱਲ ਮਾੜੀ ਜਿਹੀ ਗੱਲ ਕਰਾ ਦੇ। ਕਣਕ ਲੈ ਲਈ ਤੂੰ? ਹਾਂ ਫੇਰ ਤੂੰ ਪੈਸੇ ਨਗਦ ਦਊਂਗੀ।
ਮੈਂ ਉਸੇ ਵੇਲੇ।
ਇਹ ਗੋਪੀ ਆ ਤੈਨੂੰ ਪਤਾ ਕੋਰਾ ਕਰਾਰਾ ਆ। ਜੋ ਰੇਟ ਨਿਕਲਿਆ ਉਹੀ ਦੇਵਾਂਗੇ।
2400 ਕੁਛ ਆ।
24
ਇਹ ਨਹੀਂ ਮੈਂ ਕਹਿਣਾ ਕਿ ਭੈਣ ਜੋ ਅੱਜ ਲੈ ਲਿਓ ਤੇ ਕੱਲ੍ਹ ਨੂੰ ਲੈ ਲਿਓ ਤੇ ਪਰਸੋਂ ਨੂੰ ਲੈ ਲਿਓ। ਜੇ ਅੱਜ ਚੀਜ਼ ਤੁਹਾਨੂੰ ਦੇਤੀ ਮੈਂ ਉਸੇ ਵੇਲੇ ਪੈਸੇ ਲੈਣੇ ਆ
2400 ਨੂੰ ਹਾਂ 2400 ਕੁਛ ਆ ਤੂੰ 2400 ਰੱਖ।
ਇਹਨੇ ਕਾਪੀ ਵਿੱਚ ਗਵਾਹੀ ਪਾਉਣੀ ਆ।
ਐ ਚ ਕਿੱਦਾਂ ਸਾਲਾ 2400 ਰੱਖ?
ਗੂਗਲ ਪੇ ਕਰ ਦਿੰਦੀ ਕਹਿੰਦੀ ਹੁਣੇ ਲਿਆ।
ਕਰ ਦੇ।
ਕਿੰਨੇ?
ਦੋ ਕੁਆਂਟਲ ਕਹਿੰਦੀ
ਆ ਇੱਥੇ ਰੱਖ। ਉਹ ਮੂੰਹ ਨਹੀਂ ਦੇਖਿਆ ਬੁੜੇ ਦਾ।
ਨਹੀਂ ਕੀ?
ਇਹ ਸ਼ਾਮ ਨੂੰ ਹੀ ਚੱਲਾ।
ਦਸ ਦਸ 2400 ਕਿੰਨੇ ਨੂੰ?
2500 ਪਹੁੰਚ।
2500 ਪਹੁੰਚ
ਪਹੁੰਚ ਤਾਂ ਇੱਧਰ ਹੀ ਹੋਣੇ ਆ।
ਆਹੋ ਇਹਦੀ ਸਲ
ਪਹੁੰਚ ਤਾਂ ਮਿੰਦੇ ਨੇ ਛੱਡ ਦੇਣੀ ਆ
ਇਹ ਵੀ ਦੰਦ ਹੁੰਦੇ ਜੇ
ਇਹਦੀ ਸਲਾਹ ਹੋ ਜੂ ਮੇਮਲਾ
ਚੱਲ ਤੂੰ 2400 ਰੱਖ ਛੱਡ ਤੂੰ।
ਯਾਰ
ਯਾਰ ਕਿਉਂ ਛੱਡ ਭੈਣ ਤੋਂ ਲੈ
ਚੱਲ 2400
ਅੜਤਾਲੀ ਸੌ
2470 ਆ।
ਕਰ
ਹੈ 4800 ਬਣਨਾ।
ਅੜਤਾਲੀ ਸੌ
2400 ਰੁਪਈਆ ਕਰ ਦੇਵੇ।
ਦੋ ਘੱਟ ਪੰਜ ਹਜ਼ਾਰ।
2000 ਘੱਟ।
ਦੋ ਸੌ ਘੱਟ ਪੰਜ ਹਜ਼ਾਰ
200 ਘੱਟ 5000 ਠੀਕ ਵਾ। ਲੈ, ਇਹ ਨ- ਨਵੀਂ ਲੈਣੀ ਆ ਕਿ ਪੁਰਾਣੀ ਲੈਣੀ ਇਹ ਵੀ ਹੁਣੇ ਦੱਸ ਦੇ।
ਹਾਂ ਗੱਲ ਨਿਬੇੜ।
ਬੋਲ ਬੋਲ ਬੋਲ।
ਡੈਡੀ ਮੈਂ 2470 ਲੈਣੇ ਆ।
ਨਹੀਂ
ਜਾ ਪਾ ਕਰ ਜਾ ਯਾਰ।
ਨਹੀਂ ਤੂੰ ਨਵੀਂ ਲੈ ਲਾ ਫਿਰ ਨਵੀਂ ਲੈ ਲਾ।
ਉਹ ਪੁਰਾਣੀ ਲੈ ਲਾ ਤੇ ਮੇਰੀ ਗੱਲ ਕਰ
ਉਹ ਕਹਿੰਦੀ ਨਵੀਂ ਦੇ ਦੇ ਉਹ ਕਹਿੰਦੀ ਲੱਗੀ ਹੋਣੀ ਆ ਡਰਦੀ ਆ ਉਹ
ਉਹ ਲੱਗੀ ਉਹਨੂੰ ਤਾਂ ਕਹਿੰਦਾ ਟੱਟੀਆਂ ਲੱਗਣੀਆਂ ਨਵੀਂ ਗਾ ਕੇ ਅਜੇ।
ਓਕੇ ਤੇ ਤੈਨੂੰ ਵੱਧ ਫਿਕਰ ਆ ਭੈਣ ਉਹਦੀ ਆ।
ਉਹਦੇ ਗਾ- ਉਹਦੇ ਗਾਹਕਾਂ ਦੇ ਲੱਗਣੀਆਂ ਨਾ
ਤੈਨੂੰ ਬਹੁਤ ਆ।
ਉਹ ਗਾਹਕਾਂ ਨੂੰ ਟੱਟੀਆਂ ਲਾ ਜਾਵੇ
ਨਹੀਂ ਦੱਸ ਰੱਖੇ ਹੀ ਦੋ ਕੁਇੰਟਲ।
ਚੱਲ ਨਵੀਂ ਲੈ ਲਵੇ ਸਾਨੂੰ ਕੀ ਹੈ
ਕਹਿੰਦੇ ਸਕੈਨਰ ਭੇਜ ਦੇ ਮੈਂ ਪੈਸੇ ਭੇਜ ਹੈਂ?
ਮਨੀ ਦਾ ਨੰਬਰ ਪਤਾ ਤੈਨੂੰ ਮਨੀ ਦਾ ਨੰਬਰ ਪਤਾ?
ਓ ਯਾਰ ਭੈਣ ਚੋ ਮੈਂ ਤਾਂ ਮਾਰ- ਮੁਰ ਜਾਣਾ ਮੈਂ ਇੱਥੇ ਫਾਹਾ ਲੈ ਲੈਣਾ ਮੈਂ ਸੱਚੀ ਕੰਮ ਨਿਬੇੜਦਾ ਆਪਣਾ। ਆ ਮੈਂ ਬਹੁਤ ਦੁਖੀ ਆ।
ਮੈਂ ਕਹਿੰਦੀ ਜੇ ਗੋਪੀ ਫਿਰ ਮੈਨੂੰ ਕੁਛ ਵੀ ਨਹੀਂ ਮਿਲਣਾ।
ਕਿਸੇ ਨੂੰ ਕੁਛ ਨਹੀਂ ਮਿਲਣਾ ਮੈਂ ਭੈਣ ਚੋ ਘਰੇ
ਉਹ ਤੁਸੀਂ ਫੋਨ ਤਾਂ ਕੱਟ ਲਓ
ਚੱਲ
ਜਿਹੜਾ ਖਰਚਾ
ਪਹਿਲੇ
ਚੱਲ
ਕਰਦਾ।
ਡੈਡੀ ਕੀ ਗੱਲ ਹੈ?
ਕਹਿੰਦੀ ਇੱਕ ਬੋਰਾ ਤਾਂ ਮਾਸੀ ਨੂੰ ਉਦਾਂ ਹੀ ਦੇ ਦੇ।
ਓ ਯਾਰ ਭੈਣ ਚੋਦ ਰਹਿਣ ਦੇ ਕਣਕ ਦੇਣੀ ਹੀ ਨਹੀਂ ਸਾਲਾ ਉਹੀ ਗੱਲ ਹੋਈ ਆ ਨਾ।
ਦੇਣੀ ਨਹੀਂ ਕਹਿੰਦਾ ਕਣਕ
ਤੈਨੂੰ ਦੱਸਿਆ ਯਾਰ ਮੈਨੂੰ ਸਾਲੀ ਆਹ ਖੈ ਚੜ੍ਹਦੀ ਆ।
ਪੰਪ ਇਹਨੇ ਦਿੱਤਾ ਹੋਣਾ ਕੱਲ੍ਹ ਦਾ
ਆ ਉਹ ਮੈਂ ਦਾਨ ਨਹੀਂ ਕਰਦਾ ਮੈਂ ਭੈਣ ਚੋ ਲੋਕਾਂ ਤੋਂ ਖੋਹਣਾ ਆ ਲੁੱਟਦਾ ਆ ਮੈਂ ਕਿਸੇ ਨੂੰ ਕੋਈ ਦਾਨ ਨਹੀਂ ਕਰਦਾ ਮੈਂ ਵਾਲਿਆ ਮੇਰੇ ਹੱਥ ਬੰਨੇ ਤੁਸੀਂ ਮੇਰੇ ਉੱਪਰ ਦੇ ਪੈਸੇ ਕਰ ਦੋ ਮੇਰੀ ਹੱਕ ਦੀ ਮਿਹਨਤ ਆ ਆ ਉਹ ਜਾ ਤੂੰ ਜਾ ਕੰਮ ਕਰ ਆਪਣਾ ਭੈਣ ਚੋ ਨਲੀ ਪੂੰਝਣਾ ਸਾਨੂੰ ਸਾਰੇ ਟੱਬਰ ਨੂੰ ਚੱਜ ਨਹੀਂ ਹੈਗਾ।
ਆ ਨੰਬਰ ਤੇ WhatsApp ਚੱਲਦਾ ਤੇ ਪੁੱਛ ਨੇ
ਚੱਲ ਸਾਰੀਆਂ ਗੱਲਾਂ ਛੱਡ ਤੂੰ ਲੈਣੀ ਆ ਛੱਡ
ਆ ਉਹ ਮੈਂ ਹਾਸੇ ਨਾਲ ਹਾਸਾ 2470 ਆ ਤੁਹਾਡੀ ਗੱਲ ਸੁਣ ਲੈ ਮੇਰੀ ਜਾਂ 70 ਤੂੰ ਭਰ ਉੱਪਰਲੇ।
ਉਹ ਕਹਿੰਦੀ ਮੈਂ ਸਕੈਨਰ ਭੇਜ ਦੇ ਪਾ ਲੈਣੀ ਆ।
ਇਹ ਕੀ ਜਗ੍ਹਾ ਬਾਨੀ ਬੂਨੀ ਨਾ ਇਹਨਾਂ ਦੀ ਪਿੱਠ ਲਾਦੀ ਐ। ਸਾਲਾ ਐਸਾ ਕਿਹੜਾ ਜਾਂ ਪੈਸੇ ਲੈਣੇ ਹੀ ਆ ਯਾਰ
ਆ ਮਿੰਦਾ ਕਹਿੰਦਾ ਸ਼ਾਮ ਨੂੰ
ਯਾਰ।
ਕਿੱਦਾਂ ਸਲਾਂਸਰ ਮੀਤੋ ਦੇ ਉਂਗਲਾਂ ਇਹਨਾਂ ਦੇ ਗਲੇ 'ਚ ਹੀ ਪਾਈਆਂ ਹੀ ਜਾਂਦੀਆਂ ਜੰਮੀਆਂ
ਦੱਸ ਇਹਨੂੰ ਕਦੋਂ ਇੱਥੇ ਚੱਲਦਾ ਨੈਟ WhatsApp
ਇਹ ਇਸ ਨੰਬਰ ਤੇ ਚੱਲਦਾ ਸਕੈਨਰ ਤੇਰਾ। ਆਹੋ।
ਪਾ ਦੇ ਫਿਰ
ਉਹ ਯਾਰ ਉਹਦਾ ਥੋੜੀ ਚਲਾਉਣਾ ਮੇਰਾ ਚਲਾਉਣਾ।
ਹਾਂ
ਭੇਜ ਫੇਰ ਭੇਜਣ ਲੱਗੀ ਕੱਟ ਦੇ।
ਚੱਲ ਠੀਕ ਆ ਓਕੇ।
ਦੋ ਬੋਰੀਆਂ ਮਤਲਬ ਇਹਨੂੰ ਇਹ ਵੀ ਪੁੱਛ 50 50 ਵਾਲੀਆਂ ਦੋ ਮੰਗਦੀ ਕਿ ਤੇ ਕੁਆਂਟਲ ਦਾ ਦੋ?
ਉਹ ਭਰਾਵਾ ਦੋ ਬੋਰੀਆਂ ਦੋ ਬੋਰ ਚਾਰ। ਫੇਰ ਦੋ ਬੋਰੀਆਂ ਬਣਦੀਆਂ।
ਕੁਆਂਟਲ ਬਣਦਾ।
ਆ ਫੇ ਇਹ ਵੀ ਪੁੱਛ ਲਾ ਨਾ ਭਲਕ ਨੂੰ ਕਹੂਗੀ ਫੇ ਨਾ ਕੱਢੋ ਫੇ ਉਹ ਕੱਢੋ ਫੇ ਉਹ ਪਾਈਏ ਉਹਦੇ ਵਿੱਚ।
ਹਾਂ ਹੂੰ।
ਚਲੋ ਤੇ ਐਸਟੀਡੀ ਤੂੰ ਹੀ ਕਰ ਲਈ।
ਐਸਟੀਡੀ ਤੇ ਲੱਗੀ ਸੀ ਇਹ।
ਹਾਂ, ਚੱਲ ਆ ਯਾਰ ਦੇਖੀਏ ਕੋਈ ਗੱਲਬਾਤ ਨਹੀਂ ਕੋਈ ਬਾਤ ਨਹੀਂ
ਚੱਲ ਠੀਕ ਆ
ਇੱਧਰ ਨੂੰ ਵੜ ਜਾਂਦੇ ਇੱਥੇ ਕੁੱਖ ਵੀ ਨਹੀਂਗਾ ਉਰੇ ਰਹੋ।
ਓਏ ਆ ਕਰਾਂਗੇ ਯਾਰ ਉੱਠ ਖੜੋ ਯਾਰ ਤੁਸੀਂ ਚੰਗਾ ਭੈਣ ਚੋ ਲਹੂ ਪੀਤਾ
ਹਾਂ ਹਾਂ ਪਹਿਲਾਂ ਸਕੈਨਰ ਦਾ ਭੇਜ ਦੇ ਪੈਸੇ ਪਵਾ ਲਈਏ ਫੜਾ ਇੱਧਰ ਫੋਨ।
ਪਹਿਲਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਮੈਂ ਆਪਣੇ ਵਾਲਾ ਭੇਜਦਾ ਵਿਹਲਾ।
ਯਾਰ ਰਹਿਣ ਦੇ ਮੈਂ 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 ਘਰ ਛੱਡ ਜਾਣਾ ਉਦਣੇ ਮੈਂ ਤੈਨੂੰ
ਨਾ ਤੇਰਾ ਭੇਜਣਾ ਨਾ ਤੇਰਾ ਭੇਜਣਾ ਪੈਸੇ ਮੈਂ ਰੱਖਣੇ ਉਹ।
ਰਹਿਣ ਦੇ ਫੇ ਭੈਣ ਚੋ ਸਿੱਧੀ ਗੱਲ ਆ।
ਤੇਰੇ ਕੋ ਕੀ ਆ?
ਯਾਰ ਡੈਡੀ ਮੈਂ ਮਰ ਮੁਰ ਜਾਣਾ ਮੈਂ ਸੱਚੀ ਗੱਲ ਆ, ਮੈਂ ਕੋ ਕਰ ਲੈਣਾ ਆਪਣੇ ਆਪ ਨੂੰ ਜੇ ਪੈਸੇ ਇਹਨਾਂ ਕੋਲ ਚੱਲ ਗਏ।
ਕੀ 4-5000 ਰੁਪਏ ਦੀ ਖਾਤਰ ਮਰ ਜਾਣਾ।
ਸਾਰੇ ਗੱਲਾਂ ਛੱਡੋ
ਨਾ ਨਾ ਭੈਣ ਚਾਰ ਜੀ ਆ ਤੁਹਾਡੇ ਚਰਾ ਚਾਰ ਜੀਆਂ ਦੀਆਂ ਜੇਬਾਂ ਆ ਭੈਣ ਚੋ ਇੱਧਰ ਨੂੰ ਆ ਜਾਓ ਇੱਧਰ ਨੂੰ ਮੈਂ ਘਰੇ ਮਰ ਗਿਆ ਸਾਲਾ
ਨਹੀਂ ਜਿਹੜੀ ਜਿਹੜੀ ਬਾਕੀ ਤਿੰਨਾਂ ਚੋਂ ਖੇਤਾਂ ਦੀ ਸਿੱਟੀ ਆ ਉਹ ਤੇਰੇ ਜੇਬੀ 'ਚ ਗਏ ਆ
ਤੇਰੇ ਪੇ ਦੇ ਲੈ ਕੇ ਦਿੱਤੇ ਤੈਂ ਚਾਰ ਕੇ ਡੇਢ ਖੇਤ ਆ ਛੇ ਕਨਾਲੀ ਤੁਸੀਂ ਭੈਣ ਚੋ ਹਾਲੇ ਤੇ ਲਈ ਆ। ਕਿਹੜੇ ਤੇਰੇ ਪੇ ਦੇ ਗਿਆ ਤੈਂ ਚਾਰ ਕਨਾਲੀ? ਹੈ ਤੈਂ ਚਾਰ ਕੇ ਤੇਰੇ ਤੇਰੇ ਕੇ- ਮੇਰੀ ਮੇਰੀ
ਤੂੰ ਹੀ ਸਿੱਟੇ ਰੱਖੇ ਪਏ ਅਸੀਂ ਤਾਂ ਨਹੀਂ ਰੱਖੇ ਕਣਕ ਕਾਹਦੀ ਇਹ ਵੀ ਮੇਰੀ ਬਚਾਈਓ ਬਚ ਗਈ ਕਣਕ।
ਨਹੀਂ ਇੱਕ ਮਿੰਟ ਮੇਰੀ ਗੱਲ ਸੁਣ ਇੱਕ ਪੇਟੀ ਦਾ ਭੈਣ ਚੋ ਤੇਰੀ ਆਈ ਆ ਦਾਜ ਚ ਉਹ ਵੀ ਤੁਸੀਂ ਸੰਭਾਲ ਕੇ ਰੱਖੀ ਆ ਇੱਥੇ ਰੱਖ ਲਈ ਤੇ ਉਹ ਤੁਸੀਂ ਦਿੱਤਾ ਕੀ?
ਅਸੀਂ ਰੋਟੀ ਘੱਟ ਖਾਂਦੇ ਸੀ। ਹਰਾਮ ਦਿਆ ਪੇਟੀ ਬੈੱਡ
ਹਾਂ।
ਤੇ ਆ ਕੀ ਹੁੰਦੇ ਆ ਕੁਰਸੀਆਂ ਉਦੋਂ ਕੁਰਸੀਆਂ ਹੁੰਦੀਆਂ ਸੀ।
ਫੇ ਕੀ ਦੇਤਾ?
ਤੇ ਕੱਪੜੇ ਬਿਸਤਰੇ।
ਉਹ ਤੇਰੇ ਚਾਰ ਕਿ- ਕਿਹੜੇ ਤੇਰੇ ਪੇ ਨੇ ਤੈਨੂੰ ਸਾਥ ਦੇ ਚਾਰ
ਤੇ ਤੁਸੀਂ ਗਾ ਇੰਨੇ ਹੀ ਲੈ ਆਏ ਹੋ ਬਹੁਤ ਵਾ ਬੜੀ ਬਹਾਦਰੀ ਆ।
ਅੱਜ ਦੇ ਸਮੇਂ 'ਚ ਨਾ ਦਾਦ ਦਾ ਨਾਲ ਅੰਦਰ ਹੋ ਜਾਣੇ ਮੁੰਡੇ ਤੇਰੇ।
ਕਿਆ ਆ ਦਾਜ ਦੀ ਗੱਲ ਕਰ ਲਈ ਆ ਕਰ ਲਈ ਬਸ ਇੱਥੇ ਇੱਥੇ ਅੰਦਰ ਕਰਾ ਦੇਣੇ ਤੇ ਭੈ ਮੈਂ ਤੈਨੂੰ ਇੰਨਾ ਦੱਸ ਦਿੱਤਾ।
ਮੁੰਡੇ ਅੰਦਰ ਕਰਾਉਣੇ ਨੇ। ਤਾਂ ਹੀ ਤਾਂ ਲੱਭੇ ਦਾ ਵਿਆਹ ਨਹੀਂ ਹੁੰਦਾ।
ਦਿੱਤਾ ਤੇ ਤਾਂ ਉਹ ਨਹੀਂ ਹੁੰਦਾ
ਮੰਗਦੇ ਫੋਰਚੂਨਰ ਆ।
ਫੋਰਚੂਨਰ ਫੋਰਚੂਨਰ ਹੁੰਦੀ ਆ ਫੋਰਚੂਨਰ।
ਉਹ ਕਹਿੰਦੇ ਕਹਿੰਦੇ ਜੇ ਫੋਰਚੂਨਰ ਆ ਇਦਾਂ ਦਾ ਟਾਇਰ ਟਾਇਰ ਮੇਰੀ ਗੱਲ ਸੁਣ ਨਹੀਂ ਫੋਰਚੂਨਰ ਕਹਿੰਦੀ ਤਾਂ ਹੈ, ਉਹ ਕਹਿੰਦੇ ਇਦਾਂ ਦਾ ਟਾਇਰ ਬਦਲਣ ਲੱਗ ਜਵੇ ਉਹ ਉਹਦੀ ਚੱਪੜੀ ਜਿਹੀ ਨੇ ਘੁੰਮ ਜਾਣਾ ਉਹਨੇ ਲੱਭੇ ਨੇ
ਨਾ ਕਹਿਣਾ ਆਉਂਦਾ ਨਹੀਂ ਤੈਨੂੰ ਵੀ।
ਹੂੰ ਆ ਗੱਲੇ ਨੇ ਬਣੀ ਤੇਰੀ ਯਾਰ ਗੱਲ ਨਹੀਂ ਬਣੀ।
ਤੂੰ ਫੋਰਚੂਨਰ ਮੰਗਦੀ ਆ
ਗੱਲ
ਫੋਰਚੂਨਰ ਦੀ ਸੀਟ ਤੇ ਬਹਿ ਗਿਆ ਸੀਟ ਲਿਬੜ ਜਾਣੀ ਆ।
ਤੇ ਥੱਪੜ ਨਾ ਖਾ ਲਿਆ ਤੁਸੀਂ ਬਹੁਤ ਜ਼ਿਆਦੇ ਆ ਅਫਸਰ ਆ
ਗੱਲਾਂ ਤੁਸੀਂ ਲੱਭੇ ਲੈ ਸੁਨੱਖੇ ਪਤਾ ਕਿੰਨੇ ਆ ਇਹ ਹਾਂ ਤੁਸੀਂ ਮੈਨੂੰ ਦੱਸੋ ਕੀ ਕਰਨਾ ਪਹਿਲਾਂ ਇਹ ਦੱਸੋ।
ਹਾਂ ਹੁਣ ਤਾਂ ਮੈਂ ਮਾੜੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ ਸਾਡੇ ਡਰਮ 'ਚ ਕਣਕ ਬਚ ਕੇ ਸਾਨੂੰ ਇਹ ਸੰਦੇ ਲੱਗੇ ਹੋ ਵੀ ਅਸੀਂ ਉਹ ਕਣਕ ਦਾ ਕਰੀਏ ਕੀ ਰੱਖੀ।